ਈ ਸਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠ ਗਏ ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਵੇ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ ਇਹ ਵੀ ਅਰਜ਼ ਕਰਾਂ ਮੈਨੂੰ ਗਲਵਨ 48 ਸਾਲ ਕថា ਕਰਦੇ ਹੋ ਗਏ ਨੇ ਜ਼ਿੰਦਗੀ ਦਾ ਬਹੁਤ ਵੱਡਾ ਬਾਗ ਇਸ ਲੈਨ ਵਿੱਚ ਮੈਂ ਬਤੀਤ ਕੀਤਾ ਬڑے ਲੰਬੇ ਸਮੇਂ ਤਬਾਦ ਇਹ ਗੱਲ ਮੇਰੀ ਸਮਝ ਚ ਚਾਈ ਲੋਕੀ ਕਥਾ ਪੇ ਕਰਦੇ ਨੇ ਕੀਰਤਨ ਪੇ ਕਰਦੇ ਨੇ ਸੁਣਦੇ ਪੇ ਨੇ ਕੋਈ ਆਨੰਦ ਹੋਵੇ ਖੇੜਾ ਹੋਵੇ ਖੁਸ਼ੀ ਹੋਵੇ ਸਮਾਧੀ ਹੋਵੇ ਮਹਾਰਸ ਹੋਵੇ ਤੇ ਹੈ ਨਹੀਂ ਤੋ ਖੇੜ ਕੁਛ ਹੋਰ ਹੋਵੇ ਗੱਲ ਕੁਛ ਹੋਰ ਹੋਵੇ ਜੋ ਕੁਝ ਮੇਰੀ ਸਮਝ ਚ ਆਇਆ ਸਭ ਤਿਆਰੀ ਹੈ ਚੱਲਣ ਦੀ ਚੱਲਣਾ ਨਹੀਂ ਹੈ ਨਹੀਂ ਚੱਲਣਾ ਕੀ ਹੈ ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ ਇੱਕ ਦਫਾ ਮਨ ਸੁਣੇ ਸਾਰੇ పాਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ फिर शरीर का रोग भी चला जाएगा रोग शोक दुख जरा मरा अर जने नहीं निकटाने एक सज्जन ने सेज गन हिम्मत नाल कह देता ज्ञानी जी शरीर ते थौडा भी रोग ही मैं कहा मैं वक्ता को श्रोता थोड़ी वक्ता कबूल करदा मेरा मन नहीं सुनदा औख है कोशिश करदा ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ ਵਕਤਾ ਬੋਲਦੇ ਆਂ ਪਾਠ ਕਰਦੇ ਆਂ ਜਪ ਕਰਦੇ ਆਂ ਮਨ ਨਹੀਂ ਸੁਣਦਾ ਕਦੀ ਬੈਠੋਗੇ ਅਮਰਤ ਵੇਲੇ ਕਰਕੇ ਦੇਖਣਾ ਮਨ ਨਹੀਂ ਸੁਣਦਾ ਕਿ ਆ ਜਿਹੜੇ ਕਰਦੇ ਆਣਗੇ ਜ਼ਰੂਰ ਅਨੁਭਵ ਹੋ ਜਾਣਾ ਨਹੀਂ ਸੁਣਦਾ ਇਸੇ ਨੂੰ ਗੁਰੂ ਨਾਨਕ ਨੇ ਕਹਿ ਦਿੱਤਾ ਆਖਣ ਔਖਾ ਸਾਚਾ ਨੋ ਮਹਾਰਾਜ ਕੀ ਓਖੇ ਕਿਉਂ ਓਖੇ ਆਈ ਜ਼ਿਕਰ ਪੈ ਕਰ ਦੋ ਮੈਂ ਹੁਣੇ 2 ਮਿੰਟੇ ਚ 10 ਦਫਾ ਕਹਿ ਦਿਆਂ ਨਾ ਵਾਹਿਗੁਰੂ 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 ਕੀ ਓਖੇ ਨਹੀਂ ਬਹੁਤ ਓਖੇ ਬਹੁਤ ਓਖੇ ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸਵਾਸਾਂ ਦੇ ਆਸਰੇ ਤੇ ਦੇ ਸਵਾਸਾਂ ਦੀ ਗਤੀ ਕੀਏ ਇੱਕ ਬਾਹਰ ਜਾਂਦਾ ਹੈ ਇੱਕ ਅੰਦਰ ਲੈ ਜਾਂਦਾ ਹੈ ਜਦ ਅੰਦਰ ਲੈ ਜਾਈਏ ਤੇ ਹੁਣ ਆਖੇ ਬਾਹਰ ਕਿਉਂ ਕਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕਢਿਆ ਤੇ ਹੁਣ ਆਖੇ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੈ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੈ ਹੁਣ ਇਹਨੂੰ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ। ਸਵਾਸ ਅੰਦਰ ਆਇਆ। ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ। ਹੁਣ ਅੰਦਰ ਪ੍ਰਵੇਸ਼ ਕਰੇ ਇਹ ਧਾਰਮਿਕ ਜ਼ਿੰਦਗੀ ਹੈ। 50-50 ਸਾਲ ਤੋ ਕੀਰਤਨ ਕਈ ਕਰਦੇ ਪੈਨੇ ਮਜਾ ਲੇ ਇੱਕ ਪੰਕਤੀ ਅੰਦਰ ਜਾਏ। ਖਾਦੇ ਨਹੀਂ ਹੈ। ਸਵਾਸ ਬਾਹਰ ਸੁੱਟੇ ਨਾ। ਅੰਦਰ ਨਹੀਂ ਲਏ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਸਾਰੀ ਜ਼ਿੰਦਗੀ ਧਾਰਮਿਕ ਮੰਦਿਰਾਂ ਚ ਰਹਿ ਗਏ ਧਾਰਮਿਕ ਨਹੀਂ ਨੇ ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ ਧਾਰਮਿਕ ਨਹੀਂ ਨੇ ਜੇ ਕੋ ਖਾਵੇ ਜੇ ਕੋ ਬਣਚੇ ਹੁਣ ਮੈਂ ਅਰਜ਼ ਕਰਾਂ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਕਿਸ ਤਰ੍ਹਾਂ ਆਉਂਦਾ 2-4 ਮਿੰਟ ਲਵਾਂ ਪੂਰਾ ਖਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਣਾ। ਘੜੀ ਮੈਥੋਂ ਅੱਗੇ ਲੱਗ ਜਾਂਦੀ ਹੈ। ਜਿਸ ਸਮੇਂ ਕਰ ਬੋਲਣ ਦਾ ਖਿਆਲ ਆਵੇ ਨਾ ਅੰਦਰ। ਪਵਨ ਨਾਭੀ ਨਾਲ ਟਕਰਾਂਦੀ। ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਦੇ ਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਦੇ ਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੋਨੇ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਧੁਨ ਉੱਠਦੀ ਧੋਨੇ ਧੁਨ ਨੂੰ ਜ਼ਬਾਨ ਪ੍ਰਗਟ ਕਰਦੀ ਏ ਉੱਠਦੀ ਏ ਧੁਨੇ ਤੋਏ ਦਾਬੇ ਕਰੋ ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਏ ਜ਼ਬਾਨ ਤਾਂ ਉੱਠਦੀ ਨਹੀਂ ਹੈ ਇਤਨੀ ਵੀ ਮਰਜ਼ ਕਰਦੇ ਜਿਵੇਂ ਕੜਚੀ ਦਾਲ ਪਰੋਸ ਰਹੀ ਹੈ ਪਰ ਨਿਕਲਦੀ ਤੇ ਬਾਲਟੀ ਚੋਂ ਪਈਏ ਭਾਂਡੇ ਚੋਂ ਪਈਏ ਬਤੀਲੇ ਚੋਂ ਪਈਏ ਸਿਰਫ ਜ਼ਬਾਨ ਇੱਕ ਕੜਚੀ ਹੈ ਸ਼ਬਦ ਨੂੰ ਬਾਹਰ ਪ੍ਰਗਟ ਕਰ ਰਹੀ ਹੈ ਹੈਵੀ ਮੈਰਜ ਕਰਦੇ ਆ ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ ਜ਼ਬਾਨ ਨਹੀਂ ਇਸ ਨੂੰ ਬਣਾ ਰਹੀ ਜ਼ਬਾਨ ਪ੍ਰਗਟ ਕਰ ਰਹੀ ਜਿਵੇਂ ਕੜਛੀ ਵੰਡ ਰਹੀਏ ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਵੰਡ ਰਹੀਏ ਦੇ ਰਹੀ ਹੈ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮੈਂ ਸ਼ਬਦ ਉੱਠਦਾ ਹੈ ਨਾਭੇ ਤੋਂ ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਹੈ ਪਵਨ ਨਾਭੇ ਨਾਲ ਟਕਰਾਂਦੀ ਹੈ। ਨਾਭ ਖੁੱਲਦੀ ਹੈ। ਥੋੜੀ ਜਿਹਾ ਖੁੱਲਦੀ ਹੈ। ਇੱਥੋਂ ਧੁਨ ਉੱਠਦੀ ਹੈ। ਇਹਨੂੰ ਕਹਿੰਦੇ ਨੇ ਪਰਾ। ਇਸ ਧੁਨ ਦਾ ਨਾਂ ਹੈ ਪਰਾ। ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ। ਇਹਨੂੰ ਕਹਿੰਦੇ ਨੇ ਪਸੰਦੀ। ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇੱਥੋਂ ਉੱਠ ਕੇ ਪਹੁੰਚਦੀ ਹੈ ਗੰਠ ਤੱਕ ਪੂਰਾ ਬਾਗ ਬਣ ਜਾਂਦਾ ਹੈ। ਇਨੂੰ ਕਹਿੰਦੇ ਨੇ ਮਦਮਾ ਜ਼ਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਏ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਅ ਹੁੰਦੇ ਨੇ ਬੜੀ ਤੇਜ਼ੀ ਨਾਲ ਅੰਦਰ ਪ੍ਰਗਟਤੀ ਕੰਮ ਕਰਦੀ ਹੈ ਜੋ ਮੇਰੀ ਜ਼ਬਾਨ ਬਾਹਰ ਬੋਲ ਸੁੱਟ ਰਹੀ ਏ ਇਹ ਉੱਠਦੇ ਦੁਨੀ ਤੱਕ ਪਹੁੰਚੇ ਫਿਰ ਹਿਰਦੇ ਤੱਕ ਪਹੁੰਚਦੇ ਨੇ ਤੇ ਅਕਰ ਮਿਲਦੇ ਫਿਰ ਕੰਠ ਤੱਕ ਪਹੁੰਚਦੇ ਨੇ ਪੂਰਾ ਵਾਕ ਬਣਦਾ ਤੇ ਜਬਾਨ ਇਸ ਨੂੰ ਪ੍ਰਗਟ ਕਰਦੀ ਹੈ ਇਹ ਐਸੀ ਕਿਰਿਆ ਹੈ ਪਰਿਪੂਰਨ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ ਮਹਾਨ ਗਾਇਤਾ ਹੈ ਇਸ ਵਾਸਤੇ ਭਾਰਤ ਦੇ ਵਿੱਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਕਹਿੰਦੇ ਤੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਵਣ ਨਾਭੀ ਨਾਲ ਟਕਰਾਂਦੀ ਏ 나ਫ ਥੋੜੀ ਖੁਲਦੀ ਏ ਇਥੋਂ ਆਵਾਜ਼ ਉੱਠ ਰਹੀ ਏ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ ਤਤ ਰਿਤ ਗਾਣ ਨਾਦ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਇਹਨੇ ਮੈਨੂੰ ਆਹਤ ਪਹਚਾਈ ਹੈ ਪਾ ਉਸਨੇ ਮੈਨੂੰ ਚੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਚੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਨੂੰ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੇਲ ਅਨਾਦ ਅਨਾਹਤ ਉਹਦੀ ਜਿਹੜੀ ਆਵਾਜ਼ ਹੈ ਪਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਦ ਹੈ ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨੇਲ ਅਨਾਦ ਅਨਾਹਤ ਜੋਗ ਜੋਗ ਇੱਕ ਹੋ ਵੇਸ ਅਨੈ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ ਅਰੂਪ ਹੈ ਅਨੂਪ ਹੈ ਚਲੋ ਇਸ ਪਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸਦਾ ਕੋਈ ਰੰਗ ਨਹੀਂ ਜੋਗ ਜੋਗ ਇੱਕ ਹੋ ਵੇਸ ਉਹਦਾ ਇੱਕ ਕੋਈ ਵੇਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ ਉਸੇ ਇੱਕ ਨਿਰਾਕਾਰ ਤੋਂ ਜਿਸਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ ਬੀਨਾ ਹੈ ਰਬਾਬ ਹੈ ਦਿਲ ਰੁਬਾ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਨੇ ਵਿਤ ਚਰਮ ਕਾ ਚਮੜੇ ਦੇ ਮੜੇ ਹੋਏ ਸਾਜ਼ ਟੋਲਕ ਹੈ ਮੰਜੀਰ ਹੈ ਤਬਲਾ ਹੈ ਮਰਦੰਗ ਹੈ ਟੱਬ ਹੈ ਇਹਨੂੰ ਵਿਤ ਸ਼ਬਦ ਕਹਿੰਦੇ ਨੇ ਤਤ ਤੰਤੀ ਵਿਤ ਚਰਮ ਕਾ ਘਣ ਕਾ ਸੇਕਾ ਜਾਨਾ ਧਾਤੂ ਨਾਲ ਧਾਤੂ ਨਾਲ ਟਕਰਾਵਨ ਜਿਹਨੇ ਛੇਨੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਗਣ ਸ਼ਬਦ ਕਹਿੰਦੇ ਨੇ ਨਾਦ ਸ਼ਬਦ ਘਟਕੋ ਕਹੇ ਘੜੇ ਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ ਉੱਪਰੋਂ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ ਨੇ ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ ਜੋ ਸਵਾਸਾਂ ਨਾਲ ਪਮੰਦੇ ਫੂਕਣ ਨਾਲੋ ਵਜਦੇ ਸ਼ੈਣਾਈ ਹੈ ਮੁਰਲੀ ਹੈ ਸੰਖ ਹੈ ਨਰਸਿੰਗਾ ਹੈ ਇਤੇ ਫੂਕਣ ਨਾਲ ਵਜਦੇ ਹੈ ਹਾਰਮੋਨੀਅਮ ਹੈ ਅਭੀ ਹਵਾ ਦੇਣੀ ਪੈਣੀ ਆਵਾ ਨਾਦ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇ ਅਸੀਂ ਜੋ ਬੋਲਦੇ ਆ ਸਾਡੇ ਕੋਲ ਸੁਗਰ ਸ਼ਬਦ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ 나ਬ ਥੋੜੀ ਜਿਹਾ ਖੁੱਲਦੇ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਧੁਨ ਤੇ ਉੱਠੀ ਹੈ ਅੱਖਰਾਂ ਤੋਂ ਬਿਨਾ ਧੁਨ ਤੇ ਉੱਠੀ ਹੈ ਵਾਕ ਤੋਂ ਬਿਨਾ ਧੁਨ ਤੋਂ ਉੱਠੀ ਹੈ ਸਰਬ ਧੁਨ ਹੈ ਇਸ ਵਾਸਤੇ ਇਹਨੂੰ ਧੋਨੇ ਹੀ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਏ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਫਿਰ ਜ਼ਬਾਨ ਉਸਨੂੰ ਬਿਆਨ ਕਰ ਦਿੰਦੀ ਏ ਇਹਨੂੰ ਕਹਿੰਦੇ ਨੇ ਬੇਖਰੀ ਵਾਹੇ ਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪਾਉਣੇ ਨਾਭੀ ਨਾਲ ਟਕਰਾਈ ਪਰਾਪਸੰਤੀ ਮਧਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ। ਵਾਹਿਗੁਰੂ ਇਹ ਹੁਣ ਭੋਜਨ ਬਣ ਗਿਆ। ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ। ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ? ਆਪ ਦੇ ਗਿਆਤੜੀ ਅਰਜ਼ ਕਰਾਂ ਜਿਸ ਦਵਾਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ। ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇ ਰੰ ਦੁਆਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਈ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਦੀ ਪਰਾ ਮੋਢੇ ਸੁਣੋ ਸੁਣਨਾ ਹੈ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਹੁਣ ਮਹਿਰਜ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਹੋਈ ਏ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਗੰਗਾ ਜਮੇ ਹੈ ਉਤਪਨ ਹੁੰਦੀ ਹੈ ਉਹਨੂੰ ਗੰਗਾਉਤਰੀ ਕਹਿੰਦੇ ਨੇ ਮੂਆਵਨ ਜਿੱਥੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਹੋਲ ਕਵੀਰ ਕੰਨਨ ਨੂੰ ਪਲਟਾ ਕੇ ਜਿੱਥੋਂ ਨਿਕਲੀ ਉਥੇ ਲੈ ਜਾਣਾ ਕਿਸੇ ਵੀ ਦਰਿਆ ਨੂੰ ਉਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਹੈ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਹੋਇਆ ਇਹ ਨਹੀਂ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਹਾਂ ਉੱਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਂ ਪਾਣੀ ਨਿਵਾਣ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਹਨ ਪਹਾੜਾਂ ਤੋਂ ਆਉਂਦੇ ਹਨ ਖੱਲੇ ਦੀ ਤਰਫ ਉਹ ਵਾਪਸ ਕਿਵੇਂ ਲੈ ਜਾਏ ਜਿੱਥੋਂ ਨਿਕਲੇ ਨੇ ਉਣੋਂ ਫੇ ਲੈ ਜਾਏ ਇਹ ਧੁੰ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਨਾ ਵੀ ਤੋਂ ਧੁਨੀ ਤੋਂ ਇਹਨੂੰਥੇ ਲੈ ਜਾਣਾ ਉਲਟੀ ਗੰਗਾ ਜਮਨ ਮਿਲਾਂ بس اے کام ਔਖਾ ਆਖਣ ਔਖਾ ਸਾਚਾ ਨਾਮ ਜਿਸ ਦਿਨ ਕਰੋ ਕਰੋਗੇ ਨਾ ਦੁਨੀਆ 'ਚ ਕੋਈ ਕੰਮ ਇਤਨਾ ਔਖਾ ਨਹੀਂ ਜਿੰਨਾ ਇਹ ਹੈ ਮਾਉਂਟ ਐਵਰੇਸਟ ਤੇ ਚੜ ਜਾਣਾ ਵੀ ਸੌਖਾ ਹੈ ਕੰਮ ਔਖਾ ਹੈ ਚੰ드ਰਾਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਧੋਨੋਂ ਧੋਨੇ ਤੱਕ ਪਹੁੰਚਾਣਾ ਔਖਾ ਹੈ بڑے بڑے ਜੋਗੀ ਰਹਿ ਜਾਂਦੇ ਨੇ بڑے بڑے ਜਪੀਸ਼ਵਰ ਰਹਿ ਜਾਂਦੇ ਨੇ بڑے بڑے ਅਭਿਆਸੀ ਮੇਰੇ ਕੋ ਰੋਂਦੇ ਮੇਰੇ ਨਗੇ ਨੇ ਜੀ ਕੀ ਕਰੇ ਖੇਡ ਨਹੀਂ ਬਣਦੀ ਖੇਡ ਨਹੀਂ ਬਣਦੀ ਤੜਪਦੇ ਵੇਲੇ ਨੇ ਰੋਂਦੇ ਵੇਲੇ ਨੇ ਕਿਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲਦੇ ਜੀ ਇਹ ਜਦ ਧੁਨ ਵਾਪਸ ਜਾਂਦੀ ਏ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਹਵਸਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਵਿੱਚ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੁਨੇ ਤਾਂ ਨਾਭੇ ਤਾਂ ਧਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਧੀ ਮਧਮਾ ਬੈ ਖੜੀ ਜਦ ਇਹ ਧਨ ਵਾਪਸ ਜਾਵੇ ਮਦਮਾ ਪਸੰਤੀ ਤੇ ਬੇਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਨੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਬਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚਿਆ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇਪੇ ਤੱਕ ਚਲਾ ਗਿਆ ਇਹ ਤੇ ਅਜੇ ਬੱਚਾ ਹੈ ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚਿਆ ਹੈ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਦੂਜੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮੈਂ ਹਾਂ ਕੇ ਨਹੀਂ ਆ ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ ਤੂੰ ਭਗਤ ਹੈਂ ਕਿ ਨਹੀਂ ਤੂੰ ਗੁਰਮੁਖ ਹੈਂ ਕਿ ਨਹੀਂ ਤੂੰ ਸੰਤ ਹੈਂ ਕਿ ਨਹੀਂ ਇਹ ਫੈਸਲਾ ਕਿਸੇ ਕੋਲ ਨਾ ਕਰਾ ਕੋਈ ਕੀ ਜਾਣਦਾ ਹੈ ਵੱਤ ਤੈਰੇ ਸਰੀਰ ਬਾਰੇ ਕੋਈ ਜਾਣਦਾ ਹੈ ਤੂੰ ਜਵਾਨ ਹੈ ਬੁੱਢਾ ਹੈ ਕਿ ਬੱਚਾ ਹੈ ਤੂੰ ਰੋਗੀ ਹੈ ਕਿ ਤੰਦਰੁਸਤ ਹੈ ਤੂੰ ਇਸਤਰੀ ਹੈ ਕਿ ਪੁਰਸ਼ ਹੈ ਤੇਰੇ ਸਰੀਰ ਨੂੰ ਬਸ ਇਤਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਰ੍ਹਾਂ ਲਗਾਏਗਾ ਇਸ ਵਾਸਤੇ ਇੱਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖوار ਬੜੀ ਕੀਮਤੀ ਪੰਕਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕੀ ਹਾਂ ਔਰ ਮੈਂ ਕਿੱਥੇ ਹਾਂ ਬਦਕਿਸਮਤੀ ਹੈ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਹੈ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਦੂਜੇ ਫੈਸਲਾ ਕਰਨ ਮੈਂ ਗਾਇ ਨਹੀਂ ਹਾਂ ਮੈਂ ਸੁੰਦਰ ਕੀਰਤਨੀ ਹਾਂ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਆਉਂਦੀ ਹੈ ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜ੍ਹਦੇ ਨੇ ਪਰ ਅਜੇ ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਣ ਬ੍ਰਮਗੈ ਨਹੀਂ ਆਖਣ ਲੋਕੀ ਆਖਣ ਅੰਮ੍ਰਿਤ ਵੇਲੇ ਉੜਦਾ ਹੈ ਲੋਕਾਂ ਦੀ ਪ੍ਰਸੰਤਾ ਵਸੇ ਲੋਕੀ ਖੁਸ਼ ਹੋਵਨ ਲੋਕੀ ਵਾਵਾ ਕਰਨ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਹੈ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਉ ਹੈ ਢਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ ਭਲਾਕ ਦੇ ਪੈਣਾ ਕੋਈ ਮਤਲਬ ਨਹੀਂ 10 ਬੁਰਾ ਬੁਰਾਕ ਦੇ ਪੈਣਾ ਮੈਂ ਕੀ ਆ ਕੋਈ ਬੁਰਾ ਬੁਰਾ ਅਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹੋਵਾਂ ਗੱਲ ਇਤਨੀ ਹੈ ਕੋਈ ਭਲਾ ਭਲਾ ਆਗਲਾ ਪੇ ਅੱਖੇ ਪੇ ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ ਅਪਤਨ ਕਾ ਜੋ ਕਰੇ ਵਿਚਾ ਇਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੈਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰੇ ਇੱਕ ਗੱਲ અત્યੰਤ ਬਾਰੇ ਤੇ ਮੈਂ ਸਤਿਗੁਰ ਦੀ ਹਜ਼ੂਰੀ 'ਚ ਥਾਣੋਂ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੇ ਪਤਾ ਮੈਨੂੰ ਚੱਲ ਗਿਆ ਚਲੋ ਇਹਨੂੰ ਹੰਕਾਰ ਕਹਿ ਦਿਓ ਤੁਸੀਂ ਮੇਰਾ ਹੰਕਾਰ ਕਹਿ ਦਿਓ ਮੈਨੂੰ ਪਤਾ ਚੱਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹੀ ਫੋਕੇ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 100% ਮੈਂ ਸਹੀ ਕਹਿ ਰਿਹਾ ਕਾਮਯਾਬੀ ਮੈਨੂੰ ਇਸੇ 'ਚ ਨਹੀਂ ਮਿਲੇਗੀ ਸਮਝ ਆ ਗਈ ਹੈ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਫਿਰ ਸੀ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ ਇਹ ਮੈਨੂੰ ਹੁਣ ਸਮਝ ਆਈਏ ਬਹੁਤ ਔਖੀ ਏ ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਆਖਣ ਔਖਾ ਸਾਚਣਾ ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਦਾਨ ਪਨ ਕਰਨ ਨਾਲੋਂ ਪਾਠ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਪਾਠ ਜ਼ਬਾਨ ਕਰ ਰਹੀ ਹੈ ਇਥੇ ਭੋਜਨ ਬਣ ਰਿਹਾ ਹੈ ਹੁਣ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਵੇਗੀ ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਿਟਣਗੀਆਂ ਲੋਭ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿਟੇਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣੇਗੀ ਹੋਣ ਬਣੇਗੀ ਅਗਰ ਸ਼ਬਦ ਅੰਦਰ ਚਲਾ ਗਿਆ ਯਕੀਨ ਜਾਣੋ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਵੇ। ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਬੜੇ ਟਿਕਾਉ ਨਾਲ ਸਰਵਨ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਸੁਣ ਕੇ ਥਾਣੋਂ ਕਾਮਯਾਬੀ ਬਖਸ਼ਣ, ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਪੁੱਲ ਚੁਗਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।